ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚ ਗਏ ਜੀ ਖੇਤ ਦੇ ਵਿੱਚ ਵਿਦ ਫੈਮਿਲੀ। ਅੱਜ ਦਿਲ ਤਾਂ ਕਰਦਾ ਨਹੀਂ ਸੀ ਬਾਹਰ ਨਿਕਲਣ ਨੂੰ, ਠੰਡ ਬਹੁਤ ਜ਼ਿਆਦਾ ਹੈ। ਤੇ ਸੰਦੀਪ ਔਰ ਭਾਬੀ ਜੀ ਮੇਰੇ ਗਲੇ ਪੈ ਗਏ ਵੀ ਚੱਲ ਮੋਟਰ ਪਰ ਨੂੰ ਚੱਲਦੇ, ਨਾਲੇ ਵੀ ਕੱਖ ਕੁੱਖ ਵੱਢ ਲਿਆਉਂਦੇ ਆ। ਸਵੇਰ ਦਾ ਪਈ ਹੈ ਜੀ, ਸਾਰੀ ਰਾਤ ਪਈ ਦੀ ਲੰਘ ਗਈ ਸਵੇਰ ਦਾ। ਕੁਛ ਠੰਡ ਜ਼ਿਆਦਾ, ਕੁਛ ਸਰੀਰ ਵੀ ਚਲੋ ਤੁਹਾਨੂੰ ਪਤਾ ਹੀ ਹੈ ਵੀ ਅਪਸੈਟ ਚੱਲ ਰਿਹਾ। ਤੇ ਉਹਦੇ ਸਬੰਧ ਵਿੱਚ ਹੁਣ ਪਹੁੰਚ ਗਏ ਜੀ ਅਸੀਂ ਮੋਟਰ ਦੇ ਉੱਪਰ। ਫੈਮਿਲੀ ਮੇਰੀ ਖੜੀ ਹੈ ਜੀ ਪਿੱਛੇ।
ਛੋਟੀ ਜਿਹੀ ਮੂਲੀ।
ਕਿਆ? ਛੋਟੀ ਜੀ ਕਿਆ ਹੈ?
ਛੋਟੀ ਜਿਹੀ ਮੂਲੀ।
ਸਲਗਮ।
ਛੋਟੀ ਜਿਹੀ ਮੂਲੀ।
ਸਲਗਮ।
ਕਿਆ?
ਛੋਟੀ ਜਿਹੀ ਮੂਲੀ।
<laughs>
ਮਾਂ ਹੋਈ ਆ ਮੂਲੀ ਦੀ।
ਛੋਟੀ ਜਿਹੀ ਮੂਲੀ।
ਸਲਗਮ।
ਸਤਿ ਸ੍ਰੀ ਅਕਾਲ ਬੁਲਾ ਇੱਧਰ ਪਹਿਲਾਂ ਸਾਰਿਆਂ ਨੂੰ।
ਬੁਲਾ ਦੇ, ਟੋਪੀ ਮੇਰੀ ਕਿੱਥੇ ਰੱਖਤੀ ਇਹਦੀ? ਟੋਪੀ
ਮੇਰੇ ਕੋਲ। ਹਾਂ, ਪਹਿਲਾਂ ਇੱਧਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਨਹੀਂ, ਪਰ ਕਿਆ ਦੇਖਣਾ?
ਪਾਣੀ ਦੇਖਿਆ।
ਪਾਣੀ ਤਾਂ ਇੰਨੀ ਠੰਡ ਫਿਰਦੀ, ਤੈਂ ਪਾਣੀ 'ਚ ਕੀ ਕਰਨਾ ਮੈਨੂੰ ਦੱਸ।
ਮੈਂ ਖੇਡੀ ਨਹੀਂ ਅੱਜ।
ਹਾਂ?
ਖੇਡੀ ਨਹੀਂ।
ਨਹੀਂ ਪਤਾ ਤਾਂ ਕਰਨਾ ਹੈ ਨਹੀਂ, ਉਹਦੇ 'ਚ ਪਾਣੀ ਨਹੀਂ ਹੈਗਾ ਹੁਣ ਪੁੱਤ।
ਦੇਖਣਾ ਹੈ ਮੈਂ।
ਮੋਟਰ ਚਲਾਏ ਨੂੰ ਬਹੁਤ ਦੇਰ ਹੋ ਗਈ।
ਟੋਪੀ ਲੈ ਲੈ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ, ਕਿ ਬੂਆ ਜੀ ਸਤਿ ਸ੍ਰੀ ਅਕਾਲ।
ਬੁਲਾ ਦੇ ਸਤਿ ਸ੍ਰੀ ਅਕਾਲ।
ਬੂਆ ਜੀ ਸਤਿ ਸ੍ਰੀ ਅਕਾਲ ਬੁਲਾ।
ਵਾਹਿਗੁਰੂ ਕਹਿ ਦੇ।
ਬੂਆ ਸਤਿ ਸ਼੍ਰੀ ਅਕਾਲ।
ਹਾਂ, ਕਹਿ ਭੂਆ ਜੀ ਸਤਿ ਸ੍ਰੀ ਅਕਾਲ।
ਬੂਆ ਜੀ ਸਤਿ ਸ਼੍ਰੀ ਅਕਾਲ।
ਕਿਆ ਹਾਲ ਹੈ ਜੀ?
ਚਲੋ ਜੀ।
ਕਿਵੇਂ ਹੈ ਜੀ? ਕਿਆ ਕਰਦੇ ਆ ਜੀ ਤੁਸੀਂ?
ਐਨੇ ਤਾਂ ਤੂੰ ਹੁਣ ਬੰਦਲਾ ਨਾ ਉਹਨੂੰ ਗਾ ਗਾ।
ਮੈਂ ਬੈਕ ਕੈਮਰਾ ਕਰਦਾ ਜੀ ਔਨ, ਤੁਹਾਨੂੰ ਮਿਲਾਉਂਦਾ ਇਹਨਾਂ ਨਾਲ। ਇਹ ਹਟੀ ਨਹੀਂ ਜੀ ਇੱਥੇ, ਰੀਤ ਪਹੁੰਚੀ ਹੋ ਇੱਧਰ। ਇਹ ਦੇਖਿਆ ਕਿੰਨਾ ਗੰਦਾ ਪਾਣੀ ਹੈ ਇਹ।
ਕਰਨਵੀਰ ਵੀ ਆਉਂਦਾ।
ਬੁਲਾ ਦੇ ਸਤਿ ਸ੍ਰੀ ਅਕਾਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਵੀਰ ਸਕੂਟਰੀ ਗੂੰਜਦਾ ਹੀ ਆਉਂਦਾ।
ਸਕੂਟਰੀ ਉਹਦੀ ਉਡੀਕ ਰਿਹਾ ਹੁਣ। ਹਾਂ।
ਅੱਜ ਤੇ ਆਪਾਂ ਖੇਲੇ ਤੇ।
ਹਾਂ, ਗਰਮੀਆਂ 'ਚ ਜਾਈ ਸੀ ਅਸੀਂ ਨਹਾਉਣ ਆਉਂਦੇ ਹੁੰਦੇ ਤੇ ਇੱਥੇ। ਹੈਲੋ। ਹਾਂ।
ਇਹਦੇ ਯਾਦ ਆ, ਦੇਖ ਲਓ।
ਹਾਂ।
ਖੇਲੇ ਤੇ ਆਪਾਂ।
ਹਾਂ।
ਇਹ ਜੀ ਠੰਡ ਕਿੰਨੀ ਆ ਨਾ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਨਾ, ਇਹ ਚ ਬੱਚੇ ਨੂੰ ਦੇਖ ਕੇ ਥੋੜੀ ਜਿਹੀ ਯਾਦ ਜੀ ਆ ਗਈ ਇੱਕ।
ਤੁਸੀਂ ਕੱਪੜੇ ਧੋਂਦੇ ਹੁੰਦੇ?
ਕੱਪੜੇ ਧੋਣ ਆਉਂਦੇ ਹੁੰਦੇ ਤੇ ਅਸੀਂ ਤਿੰਨੇ ਚਾਰੇ ਜਣੀਆਂ ਇਕੱਠੀਆਂ ਹੋ ਕੇ ਵੀ ਪਾਵਰ ਆਈ ਹੋਈ ਆ, ਪਹਿਲਾਂ ਕੱਪੜੇ ਧੋ ਲਿਆਈਏ, ਘਰ ਦਾ ਕੰਮ ਆ ਕੇ ਬਾਅਦ ਚ ਕਰੂੰਗੀ।
ਜਾਂ ਨਲਕੇ ਚੱਲਦੇ ਹੁੰਦੇ ਤੇ।
ਹਾਂ, ਨਲਕਿਆਂ ਦੇ ਵਿੱਚ ਪਾਣੀ ਵੀ ਮਾੜਾ ਮਾੜਾ ਆਉਂਦਾ ਤਾ, ਗਰਮੀਆਂ ਦੇ ਜੂਨ ਜੁਲਾਈ ਚ ਪਾਣੀ ਥੱਲੇ ਉਤਰ ਜਾਂਦਾ ਤਾ।
ਹਾਂ।
ਫਿਰ ਤਾਂ ਮੋਟਰ ਦਾ ਲਾਹਾ ਹੁੰਦਾ ਤਾ।
ਹਾਂ।
ਵੀ ਉਹ ਵੀ ਦਿਨ ਤੇ ਹਨਾ, ਬਾਲਟੀਆਂ ਰੱਖ ਕੇ ਲੈ ਕੇ ਜਾਣੀਆਂ।
ਹੁਣ ਤਾਂ ਘਰਾਂ 'ਚ ਹੋ ਗਏ, ਜਦ ਤੱਕ ਘਰ ਵਾਲੇ ਨਲਕੇ ਵਾਲੇ ਬੋਰ ਕਰਾਉਣੇ ਔਖੇ ਤੇ, ਜਾਂ ਉਹ ਸਮਾਂ ਤਾਂ।
ਸਹੀ ਗੱਲ ਆ।
ਹੌਲੀ ਹੌਲੀ ਨਲਕਿਆਂ ਪਰ ਛੋਟੀਆਂ ਛੋਟੀਆਂ ਮੋਟਰਾਂ ਰੱਖਣ ਲੱਗ ਗਈਆਂ, ਆਪੇ ਘੁੰਮਦੇ ਤੇ ਆਪੇ ਪਾਣੀ ਕੱਢਦੇ ਤੇ।
ਹਾਂ।
ਉਦੋਂ ਬਾਅਦ ਫਿਰ ਸਮਰਸੀਬਲ ਪੈ ਗਿਆ, ਹੁਣ ਸਮਰਸੀਬਲਾਂ ਗੱਲ ਪਾਣੀ ਡੂੰਘੇ ਹੁੰਦੇ ਜਾਈ।
ਇਹਨੂੰ ਦੱਸਿਓ ਵੀ ਧੁੱਪਾਂ ਲੱਗਦੀ ਕਿੱਥੇ ਆ ਧੁੱਪਾਂ।
ਕਿੱਥੇ ਧੁੱਪਾਂ ਜੀ?
ਟੋਪੀ ਲੈ ਕੇ ਕਹਿੰਦੀ ਮੈਨੂੰ ਧੁੱਪਾਂ ਲੱਗਦੀ।
ਹਾਂ।
ਉਹਨੇ ਕੱਖ ਵੱਢਣ ਨੂੰ ਨਹੀਂ ਮੈਂ ਲੈ ਕੇ ਜਾਣੀ ਜਦ ਤੱਕ ਟੋਪੀ ਨੀ ਲੈਂਦੀ ਸਿਰ ਤੇ।
ਅਸਲ 'ਚ ਪਤਾ ਕਿਆ ਚੱਕਰ ਹੈ, ਨਿਆਣੇ ਕਈ ਵਾਰ ਨੱਠਦੇ ਭੱਜਦੇ ਸਿਰਾਂ ਨੂੰ ਗਰਮੀ ਆ ਜਾਂਦੀ ਹੈ।
ਹੂੰ।
ਤੇ ਅਮਰੂਦ ਅੰਬਾਂ ਦਾ ਬੂਟਾ ਹੈ ਅੰਮਾ ਇਹ ਅਮਰੂਦਾਂ ਦੀ।
ਅੰਮਾ ਦੇ ਦੇ।
ਕਿੱਥੇ ਲੱਗੇ ਹੋਏ ਆ?
ਉਹ ਕਿੱਥੇ ਆ?
ਇਹ ਇੰਨੀ ਹਵਾ ਠੰਡੀ ਹੁੰਦੀ ਆ।
ਅੰਬ ਦੇ ਦੇ।
ਚਲੋ ਬੈਠੀ
ਹਵਾ ਤਾਂ ਠੰਡੀ ਤਾਂ ਹੀ ਨਹੀਂ ਤਾਂ ਹੀ ਤਾਂ ਮੈਂ ਆਉਂਦਾ ਨਹੀਂ।
ਬਹਿ ਜੀ ਅਸੀਂ, ਤੁਸੀਂ ਕੱਖ ਵੱਢ ਲਓ, ਅਸੀਂ ਧੂਣੀ ਲਾ ਲੈਂਦੇ ਉਰੇ।
ਕੱਖ ਮੇਤੇ ਪੈਰਾਂ ਪਰ ਬੈਠ ਨਹੀਂ ਨਾ ਹੋਣਾ, ਪੰਗਾ ਇੱਕ ਥੋੜੋ ਆ।
ਚਲੋ ਵੱਢ ਦਿੰਦੇ ਆ, ਮੈਨੂੰ ਵੀ ਪਤਾ ਹੈ ਪਰ ਜਿੰਨਾ ਕੁ ਵੱਢ ਹੋ ਗਿਆ।
ਹਾਂ ਹਾਂ, ਹਿੰਮਤ ਮਦਦ ਖੁਦਾ ਹਿੰਮਤ, ਪਤਾ ਨਹੀਂ ਕਿੱਕਣਾ ਹੁੰਦੀ ਉਹ ਕਹਾਵਤ।
ਪਰ ਹੁਣ ਰੋਜ਼ ਆਉਣ ਕਰਕੇ ਥੋੜੇ ਥੋੜੇ ਤਾਂ ਵੱਢ ਹੋ ਜਾਂਦੇ ਆ, ਬਾਕੀ ਤਾਂ ਸਾਡਾ ਵਿੱਕੀ ਉਹ ਮੋਰਚਾ ਜਿੱਤਦਾ।
ਹੂੰ।
ਹਾਂ।
ਚੱਲ ਕੋਈ ਨਾ, ਦੁੱਖ ਸੁੱਖ ਆਉਂਦੇ ਰਹਿੰਦੇ ਜ਼ਿੰਦਗੀ ਦੇ ਵਿੱਚ, ਇਹ ਵੀ ਆਉਣੇ ਜ਼ਰੂਰੀ ਆ ਹਨਾ। ਵੀ ਹੋ ਜਾਣਾ ਠੀਕ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਬਈ।
ਹੂੰ।
ਕੋਈ ਗੱਲ ਨਹੀਂ, ਹੌਸਲਾ ਨਾ ਹਾਰ ਹਨਾ, ਹੋ ਜਾਣਾ ਠੀਕ, ਕੋਈ ਬੜੀ ਗੱਲ ਨਹੀਂ ਹੈਗੀ।
ਹੂੰ।
ਆਪਾਂ ਰਲ ਮਿਲ ਕੇ ਕੰਮ ਕਰਾਂਗੇ।
ਚਲੋ ਫਿਰ, ਚਲੋ ਚਲੋ। ਹੂੰ।
ਤੂੰ ਜਦ ਅਸੀਂ ਬਿਮਾਰ ਹੁੰਨੇ ਆ,
ਚਲੋ ਵੱਢ ਲਈਏ ਫਿਰ ਕੱਖ।
ਹੂੰ।
ਤੂੰ ਵੀ ਰਲ ਮਿਲ ਕੇ ਕਰਾਉਣਾ, ਜਾਂ ਹੁਣ ਤੂੰ ਬਿਮਾਰ ਆ, ਅਸੀਂ ਕਰਾਵਾਂਗੇ ਤੇਰੇ ਨਾਲ।
ਹੂੰ।
ਇਹੋ ਜਿਹੀ ਕੋਈ ਗੱਲ ਨਹੀਂ। ਚਲੋ ਫਿਰ ਆਪਾਂ ਕੱਖ ਕੁੱਖ ਵੱਢੀਏ। ਇਹਨਾਂ ਨੂੰ ਕਰਨ ਵੀਰ ਵੀ
ਚਲੋ ਚਲੋ ਚਲੋ।
ਕਰਨ ਵੀ।
ਆਉਂਦਾ ਨਾਲੇ ਸਕੂਟਰੀ ਲਈ ਜੂੰ ਜੂੰ ਕਰਦਾ।
ਹੂੰ। ਕਿਆ ਹੋ ਗਿਆ ਤੈਨੂੰ? ਲੈ।
ਗਾਉਂ ਦਾ ਕੁੱਤਾ ਕਹਿੰਦੇ ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਏ।
ਉਹ ਗੋਲੇ ਗਿਰੇ ਹੋਏ ਆ।
ਅੱਛਾ।
ਉਹ ਗੋਲੇ ਗਿਰੇ ਹੋਏ
ਸਕੂਟਰੀ ਚਲਾਉਣ ਲੱਗਿਆ ਵਿੱਚੇ ਬੈਠ ਗਿਆ।
ਹੈ।
ਲੈ ਉੱਥੇ ਗਿਰਨੇ ਆ ਗੋਲੇ ਲੈ।
ਆ ਦੇਖ ਸਾਰੇ ਕਿੱਥੇ ਪਏ ਚਿੱਟੇ ਚਿੱਟੇ ਪਤਾ ਨੀ ਕੀ ਹੈ।
ਹਾਂ ਵੀ ਕੀ ਆ ਦੇਖ
ਇਹ ਆ ਦੇਖੋ,
ਰੇ ਪਿਆ ਵਾ ਜੂਰੀ ਦਾ ਡਲਿਆ।
ਸੰਦੀਪ।
ਹਾਂ।
ਆ ਦੇਖੋ, ਮੇਰੇ ਮੂੰਹ ਨੂੰ ਵੀ ਲਾ ਲੈ।
ਹੂੰ।
ਅਰੇ ਆ
ਆ ਸਾਰੇ ਤਾਂ ਭੰਨ ਕੇ ਨਹੀਂ ਪਾਇਆ ਹੋਇਆ ਫਿਰ ਇਹ।
ਉਹ ਜਿਹੜਾ ਡਲੇ ਬਣੇ ਵੇ ਤੇ ਉਹੀ ਪਾ ਤੇ ਇੱਕ ਨਹੀਂ।
ਤੇ ਮੋਟੇ ਮੋਟੇ ਡਲੇ ਹੋਣੇ ਨਾ, ਉਹ ਭੰਨਿਆ ਤਾਂ ਹੈਗਾ ਏ।
ਔਰ ਰੀਤ ਵੀ ਚੱਕਣ ਲੱਗ ਗਈ, ਕਰਨੇ ਚੱਕ ਲਿਆ, ਹੁਣ ਇਹਨੇ ਵੀ ਚੱਕੀ ਜਾਣੇ।
ਆਈ ਨਾ ਖਬਰੇ ਗੇੜੇ ਪੁੱਤ ਇਹ ਤੇ ਗੰਦਾ ਆਈ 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 ਦਾਈ ਆ।
ਹਲੇ ਵੀ ਕਰੋ।
ਪਿੰਗਲ ਜਾਣਾ ਤਾਂ ਫਿਰ ਪੀਵਾਂਗੇ ਇਹਨਾਂ ਦਾ ਪਾਣੀ
ਮਾਸੀ ਗੋਲੇ। ਡੈਡੀ, ਮੂਲੀ ਵਾਲੇ ਪਰੌਂਠੇ ਖਾਦੇ ਤੇ ਫਿਰ
ਕਿਹਨੇ ਬਣਾਏ ਤੇ?
ਮੰਮੀ ਨੇ ਕੱਲ ਸਵੇਰੇ।
ਕਦ? ਮੈਨੂੰ ਤਾਂ ਮਿਲੇ ਨਹੀਂ ਯਾਰ।
ਮਿਲਣੀ ਤੁਹਾਡੀ
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਚੌੜ ਨਾ, ਚੌੜ ਨਾ ਕਰ।
ਐਡੀ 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 ਮੂਲੀ ਦੀ ਗੱਲ।
ਖਾ ਲੈ ਤੇ ਪੁੱਤ, ਮਜ਼ਾਕ ਕਰਦਾ। ਰਹਿਣ ਦੇ ਹੁਣ ਨਾ ਕਰੀ, ਮੈਂ ਨਹੀਂ ਬਣਾਉਣੇ, ਮੈਂ ਥੱਪੜ ਲਾਉਂਗੀ ਤੇਰੇ।
ਮੈਂ ਬਸ ਕੋਈ ਨਹੀਂ, ਬਣ ਤਾਂ ਜਾਊਂਗੀ, ਕਦੇ ਨਾ ਕਦੇ ਜਾਊਂਗੀ ਕੰਮ।
ਕਰਨਵੀਰ
ਬਸ ਹੁਣ ਨਾ ਪੱਟੀ ਤੇ ਜਿਹੜਾ ਕੰਮ ਆ ਉਹ ਕਰਾ ਦੇ।
ਮੈਂ ਨਹੀਂ ਕਰਾਂਦਾ
ਲੈ
ਕੱਖ।
ਦੇ ਮਾਸੀ, ਮੈਂ ਤਾਤੀ ਦੇ ਯਾਰ, ਹੱਥ ਤੇ ਮਰਾ ਲੂੰਗਾ। ਇੱਕ ਵਾਰ ਟਰਾਈ ਕਰ ਲੂੰਗਾ ਪਲੀਜ਼।
ਰੁੱਗ ਜਾ ਕੇ ਗੇਰ ਦੇ, ਦੇਖ ਲੈ ਬੂਬੂ ਇੰਨਾ
ਹਾਂ।
ਇੱਕ ਚੀਜ਼ ਦਿਖਾਵਾਂ, ਪਾਪਾ ਨੇ ਸਿਖਾਇਆ ਤਾਂ ਆ ਦੇਖੋ, ਉਰੇ ਟੱਕ ਜਿਹਾ ਲੱਗਿਆ ਹੋਇਆ।
ਕੰਮ ਕਰਦੀ ਆ।
ਪਾਪਾ ਨੂੰ 2 ਕੁ ਸਾਲ ਹੋ ਗਏ ਪਹਿਲੇ ਸਿਖਾਇਆ ਤਾ, ਜਿੱਦਣ ਸੱਟ ਵੱਜੀ ਸੀ ਮੰਮੀ ਹਨਾ।
2 ਸਾਲ।
ਦੋ ਮਾਸੀ ਦੇ ਚਲੋ।
ਹੱਥ ਤੇ ਵੱਜੂਗੀ ਕਰਨਾ।
ਟਰਾਈ ਕਰ ਲੈਣ ਦੇ।
ਨਹੀਂ।
ਟਰਾਈ ਕਰਨ ਚ ਕੀ ਹਰਜ ਆ?
ਸਕੂਲ ਦਾ ਕੰਮ ਕਰ ਲੈ, ਫੇਰ ਬੜਾ ਲੂੰਗੀ।
ਏ ਮਾਸੀ, ਡੱਡੂ, ਏ ਡੱਡੂ।
ਕੋਈ ਨੀ।
ਪਰ ਤੈਨੂੰ ਨਾ ਬਹਾਨਾ ਹੋ ਜਾਣਾ ਜੇ ਮਾੜੀ ਜਿਹੀ ਵੱਜੀ ਤਾਂ ਕਹਿਣਾ ਜੀ ਹੁਣ ਤਾਂ ਮੇਰੇ ਦਾਤੀ ਵੱਜੀ, ਹੁਣ ਤਾਂ ਮੈਂ ਸਕੂਲ ਦਾ ਕੰਮ ਨਹੀਂ ਕਰ ਸਕਦਾ।
ਹਾਂ,
ਕਰੂੰਗਾ ਮੈਂ।
ਕੀਤਾ।
ਹਾਂ, ਮੈਨੂੰ ਪਤਾ ਤੇਰਾ।
ਪਹਿਲਾਂ ਉਹ ਨਵੇੜ ਲੈ, ਫਿਰ ਵੱਢ ਲਈ।
ਹਾਂ,
ਨਹੀਂ ਨਾ।
ਕੀਤਾ।
ਉਹ ਦੇ ਦੇ ਮਾਸੀ ਯਾਰ।
ਰਹਿਣ ਦੇ,
ਡੈਡੀ ਕਹਿ ਦੋ। ਡੈਡੀ, ਇੱਕ ਟਰਾਈ ਬਸ।
ਦਾਤੀ ਨਾਲ ਕੋਈ ਲਾੜ ਨਹੀਂ,
ਚੱਲ ਫਿਰ ਪੜ੍ਹਾਈ ਨਾਲ ਕੋਈ ਲੜ ਨਹੀਂ।
ਬੜਾ ਹੋ ਕੇ ਵੱਢਣੀ ਨੀ।
ਕੋਈ ਨਹੀਂ, ਕੋਈ ਨਹੀਂ।
ਇੱਧਰ ਨੂੰ ਰੱਖਣੇ ਨੇ।
ਡੈਡੀ ਆ ਵੀ ਉਹੀ ਆ ਮੂਲੀ।
ਉਧਰ ਦੇਖੀ, ਉਹਨੂੰ ਕਿਹਾ ਵੀ ਨਹੀਂ। ਦੇਖੀ ਇੱਧਰ
ਕੀ ਕਰਦੀ ਉਹ? ਚੱਲ ਆ ਜਾ, ਚੱਲ ਚੱਲ ਚੱਲ
ਰੋਜ਼ ਨਾਲ ਲੱਗੀ ਕਿਉਂ ਕਰਦੀ ਹੈ ਕਾਕੋ ਮਾਮਾ ਹੋਰ।
ਕਰਨ
ਚੱਲ।
ਓਏ, ਉਰੇ ਨੂੰ ਆ ਜਾ। ਬੰਦਾ ਉਹਨੂੰ ਕਿਹਾ ਵੀ ਨਹੀਂ ਹੈਗਾ, ਦੇਖ ਲੈ।
ਉਹ ਕਾਕੇ ਸੋਹਣਾ ਲੱਗ। ਮੈਂ
ਆ ਬੂਟੇ ਪਰ ਕਾਹਨੂੰ ਪੈਰ ਰੱਖਿਆ ਤਾ ਤੇ ਪਰ ਉਹ ਛੱਡੇ ਪਿਆ ਪੁੱਤ ਉਹ।
ਅੱਛਾ, ਆ ਵੀ ਪੈਰ ਰੱਖੇ ਹੋਏ।
ਉਹਨੂੰ ਕਿਹਾ ਵੀ ਨਹੀਂ, ਦੇਖ ਲੈ ਲੱਗੀ ਹੋਈ ਲੈ।
ਆ ਲੈ ਲੈ।
ਰੋਜ਼ ਚੱਕਦੀ ਆ, ਰੋਜ਼ ਇਹ ਬਿਨਾਂ ਨਾ ਕੇ।
ਕਹਿੰਦੇ ਵੀ ਨਹੀਂ ਉਹਨੂੰ, ਆਪ ਸ਼ੌਂਕ ਆ ਜਦ ਕਹਿ ਦਿੰਦੀ ਮੈਂ ਚੱਕੂਗੀ।
ਜਦ ਮੈਂ ਕੰਮ ਕਰਨ ਲਈ ਕਹਿੰਦਾ, ਮੈਨੂੰ ਕਰਨ ਨਹੀਂ ਦਿੰਦੇ, ਫਿਰ ਸੁਣਾਈ ਜਾਂਦੇ ਆ।
ਕਾ ਹੋ ਗਿਆ ਦਾ?
ਇੰਨਾ ਮੰਮ ਕਰਦੀ ਆ ਬੱਬਾ, ਹਾਏ ਹਾਏ ਵਾਹਿਗੁਰੂ।
ਤੂੰ ਵੀ ਪਾ ਦੇ ਕੋਈ ਰੁੱਗ ਚੱਕ ਕੇ।
ਇਹ ਤਾਂ ਅਲਰਜੀ ਹੁੰਦੀ ਹੈ, ਤੈਨੂੰ ਪਤਾ ਨਹੀਂ ਰੁੱਗ ਤੇ।
ਭਾਜੀ ਦਾਤੀ ਦਾਤੀ ਚਲਾਣੀ ਦਾਤੀ।
ਦਾਤੀ ਮੈਂ ਦੇਣੀ ਨਹੀਂ।
ਡੈਡੀ, ਦਵਾ ਦੋ ਪਲੀਜ਼
ਨਹੀਂ ਪੁੱਤ, ਦਾਤੀ ਤੇਰੇ ਹੱਥ ਤੇ ਵੱਜੂ।
ਫਿਰ ਜੇ ਤੈਨੂੰ ਦਿੱਤੀ, ਇਹਨੇ ਵੀ ਮੰਗਣੀ।
ਇੱਕ ਵਾਰ। ਕੋਈ ਨਹੀਂ, ਵੱਡੇ ਹੋ ਗਏ।
ਵੱਢ ਓਏ, ਵੱਢ ਹੋ ਲੈਣ ਦੇ ਸਾਰੇ।
ਦੇ ਦੇ।
ਜਦ ਬੂਬ ਮੂਹਰੇ ਚਲੇ ਜੂਗੀ, ਫਿਰ ਮੈਂ ਤੈਨੂੰ ਆਪੇ ਵਢਾ ਕੇ ਦਿਖਾ ਦੂੰਗੀ।
ਮੈਂ ਨਹੀਂ।
ਲੈ,
ਚਲੋ।
ਜਿਹੜਾ ਕੰਮ ਆ ਉਹ ਕਰਨਾ ਨਹੀਂ ਤਾਂ।
ਮੈਂ ਵੀ ਮਾਂਗੀ।
ਲੈ ਫੜ, ਚੱਕ ਆਲੂ।
ਲੈ, ਮੈਂ ਵੀ ਬੈਠੂਗੀ ਕਹਿੰਦੀ।
ਆਲੂ ਆਲੂ ਵਾਲਾ ਪਰੌਂਠਾ।
ਆਲੂ ਵਾਲਾ ਪਰੌਂਠਾ ਖਾਣਾ ਹੈ? ਕਿੱਕਣਾ ਖਾਣਾ ਹੈ?
ਏ ਪਤਾ ਖਾਣਾ।
ਦਹੀਂ ਨਾਲ
ਆਲੂ ਪਰੌਂਠਾ।
ਨਹੀਂ, ਦਹੀਂ ਨਾਲ ਖਾਣਾ ਆਲੂ ਵਾਲਾ ਪਰੌਂਠਾ।
ਹਾਂ।
ਹਾਂ,
ਡੈਡੂ ਕਿਵੇਂ ਬਜਾਇਆ ਕਰਦੇ ਜੀ ਪਣੀ ਜੀ?
ਇਹਦਾ ਪੁੱਤ ਬਰਸੀਨ ਦੀ ਨਾਲ ਹੀ ਬਣੀ ਨਹੀਂ ਹਜੇ।
ਆ ਦੇਖੋ, ਆ ਦੇਖੋ।
ਇਹ ਬਰਸੀਨ ਆ ਫੇਰ
ਨਹੀਂ। ਫਿਰ ਕਿਵੇਂ ਵੱਜੇ ਕਰਦੀ?
ਬਰਸੀਨ ਹੁਣ ਅਗਲੀ ਵਾਰ ਜਿਹੜਾ ਪਿੱਛੇ ਫੁੱਟਦਾ ਉਹ ਕੱਲਾ ਬਰਸੀਨ ਆ ਇਹਦੇ ਵਿੱਚ ਤਾਂ।
ਇਹਨੂੰ ਇੰਨੇ ਮੂੰਹ ਚ ਪਾਇਆ, ਰੇ ਪਾਇਆ ਹੋਇਆ।
ਆਹ ਇਹਦੇ ਪਿੱਛੇ ਪਿੱਛੇ ਹੀ ਆ, ਇੱਧਰ ਨਹੀਂ ਘੇਰਿਆ ਹੈਗਾ।
ਇਹ ਤਾਂ ਖਾ ਵੀ ਗਈ।
ਇੱਧਰ ਮੂਹਰੇ ਨੂੰ।
ਹੂੰ।
ਇਹ ਤਾਂ ਖਾ ਵੀ ਗਈ ਸਾਡੀ ਬਾਂਦਰੀ।
ਡੈਡੀ ਨੇ ਕਿਆ ਤੁਸੀਂ ਨਹੀਂ ਦੱਸਦੇ ਨਾ, ਅਸੀਂ ਤਾਂ ਐਕਸਾਈਟਡ ਹੋ ਜਾਣਾ ਤਾਂ।
ਕਾਹਤੇ ਐਕਸਾਈਟਡ ਹੋ ਜਾਣਾ ਤਾਂ ਫਿਰ?
ਬਰਫ਼ ਦੇ ਗੋਲੇ।
ਦੇਖ ਲੈ, ਦੇਖੀ ਮਾੜਾ ਜਿਹਾ।
ਤੇਰਾ ਕੰਮ ਕਰ।
ਉਹਨੂੰ ਕਿਹਾ ਕਿਸੇ ਨੇ ਵੀ ਤੂੰ ਰੁੱਗ ਲਿਆ ਚੱਕ ਕੇ?
ਕਹਿੰਦੇ ਮੈਂ ਨਹੀਂ ਚੱਕਣੇ, ਕਹਿੰਦੇ ਉਰੇ।
ਚੱਲ ਮੈਂ ਤੈਨੂੰ ਦੇਖਾਂ, ਚੱਲ ਲਿਆਈ ਚੱਕ ਕੇ।
ਚੱਲ ਮੰਮੀ, ਤੂੰ ਵੀ ਚੱਲ ਚੱਲ।
ਆ ਮੈਂ ਹੀ ਰੱਖੇ ਅੱਧੇ।
ਖੜ ਜਾ ਯਾਰ, ਖੜ ਜਾ, ਪਹਿਲਾਂ ਤਾਂ ਮੈਂ ਹੀ ਰਖਵਾਵਾਂ। ਚੱਲ ਪਿੱਛੇ ਚੱਲ।
ਲੈ ਕਰਨ ਵੀਰ, ਆ ਪੁੱਠੇ ਕੰਮ ਕਰਨ ਨੂੰ ਜ਼ੋਰ ਬਥੇਰਾ ਮਾਰਨਾ ਦਾ। ਦੇਖ ਲੈ ਕਰਨ ਗਿਰ।
ਮੰਮੀ ਦੇ ਸੱਟ ਵੱਜਣੀ, ਚੌੜ ਕਰੀ ਜਾਂਦਾ।
ਇਹ ਜਾਣ ਕੇ ਘੇਰਨਾ, ਜਾਣ ਕੇ ਘੇਰਨਾ ਚਾਹੁੰਦਾ ਇਹ।
ਲੈ ਉਰੇ ਕਿਤੇ ਕੰਡੇ ਆ।
ਕੰਡੇ ਆ ਬਰਸੀਨ ਤਾਂ ਦੇੜ ਦੇਣਾ ਨਾ ਤੁਸੀਂ ਥੱਲੇ। ਮੁੜ ਕੇ ਤਾਂ ਲੈ।
ਆ ਕਿਆ ਕਹਿ ਗਿਆ?
ਗੱਲ ਤਾਂ ਸਹੀ ਹੈ।
ਕਹਿੰਦਾ ਸੀ ਸੀਨ ਬੈਠ ਦੇਣਾ।
ਫਿਰ ਬਰਸੀਨ ਤਾਂ ਦੈੜੇ ਹੀ ਹੋ ਜਾਣਾ।
ਹਾਂ,
ਬਰਸੀਨ ਤਾਂ ਦੈੜੇ ਹੋ ਜਾਣਾ।
ਪਿੱਛੇ ਹਟ ਜਾਓ, ਮੈਂ ਚੱਕੂਗੀ।
ਦੇਖ ਲੈ,
ਆ ਦੇਖ ਲੋ ਕਿਆ ਕਰਦਾ ਕਰਨ।
ਇਹਨੇ ਕੰਮ ਨਹੀਂ ਕਰਨਾ।
ਇਹਨੇ ਕੜਮ ਕਰਨਾ, ਇਹਨੇ ਕੰਮ ਕੋਈ ਨਹੀਂ ਕਰਨਾ।
ਚੱਕ ਲਿਆ, ਤੇਰੇ ਜੋਗੇ ਪਏ ਆ, ਚੱਕ ਲਿਆ।
ਕਹਿੰਦੇ ਸ਼ੁਭ ਮੇਰਾ ਇੰਨੇ ਨਾਲ ਨਹੀਂ ਸਰਨਾ।
ਇਹ ਤਾਂ ਅੱਗੇ ਅੱਗੇ ਕੱਖ ਵੱਢਦੇ, ਇੱਕ ਥੱਬਾ ਸੰਦੀਪ ਨੂੰ ਕਹਿੰਦੀ ਤੂੰ ਚੱਕ, ਇੱਕ ਚੱਕੂਗੀ ਮੈਂ। ਹਾਂ, ਦੇਖਦੇ ਆ ਜੀ, ਦੇਖਦੇ ਆ ਤੁਹਾਨੂੰ, ਇਹ ਦੇਖਦੇ ਆ ਜੀ ਅਸੀਂ।
ਪੂਪੂ, ਇੱਧਰ ਗੱਲ ਸੁਣ।
ਆਇਆ ਸਵਾਦ।
ਅੱਗੇ ਮੈਂ ਥੋੜੇ ਜਿਹੇ ਵੱਢ ਕੇ ਥੱਕ ਜਾਂਦੀ ਆ।
ਅੱਜ ਹੁਣ ਵੀਡੀਓ ਦੇ ਚੱਕਰ 'ਚ ਬਹੁਤ ਵੱਢਤੇ ਤਾਂ।
ਨਹੀਂ,
ਹਾਂ,
ਹਾਂ
ਅੱਜ ਥਕੇਵਾ ਨਹੀਂ ਹੁੰਦਾ।
ਅੱਜ ਮੇਰੀ ਸਿਹਤ ਜ਼ਿਆਦਾ ਥੋੜੀ ਜਿਹੀ ਅਪਸੈਟ ਆ।
ਨਹੀਂ, ਉਹ ਵੀ ਅੱਜ ਥਕੇਵਾ ਨਹੀਂ ਹੁੰਦਾ, ਅੱਗੇ ਬੈਠਿਆ ਨਹੀਂ ਜਾਂਦਾ, ਹੁਣ ਕਿੰਨੇ ਦਿਨ ਹੋ ਗਏ।
ਰੋਜ਼ ਪ੍ਰੈਕਟਿਸ ਕਰਨ ਨਾਲ ਫਰਕ ਪੈ ਜਾਂਦਾ।
ਹਾਂ, ਆਦਤ ਜੀ ਬਣ ਗਈ
ਹਾਂ, ਹੁਣ ਪ੍ਰੈਕਟਿਸ ਜੀ ਹੋ ਗਈ।
ਹੋ ਜਾਂਦਾ ਹੈ। ਹਾਂ,
ਵਿੱਚ ਨੂੰ ਛੱਡਿਆ ਹੋਇਆ ਤਾਂ ਨਾ
ਉਹ ਛੱਡਿਆ ਹੋਇਆ ਤਾਂ ਊਂ ਵੀ ਉਹ ਤੇ
ਕੱਖ ਹੀ ਵਰਦੀ ਦੀ ਮੈਂ।
ਮਾਸੀ ਛੇਤੀ ਕਰੇ।
ਰੱਖ ਡੈਡੀ ਨੂੰ ਹੁਣ ਫੋਨ ਕਰ ਲੋ।
ਕਾਹਦੇ ਪਾਉਂਦੇ? ਕਾਹਤੇ ਨਹੀਂ ਪਾਉਂਦੇ ਟੋਪੀ?
ਨਾ ਨਾ, ਉਹ ਤਾਂ ਵਧੀਆ ਵੱਢਦੀ ਤੀ ਤੂੰ।
ਕਾਹਤੇ ਨਹੀਂ ਪਾਉਂਦੇ? ਕਾਹਤੇ ਨਹੀਂ ਪਾਉਂਦੀ?
ਕਰਨ ਰਹਿਣ ਦੇ ਪੁੱਤ ਯਾਰ, ਤਾਂ
ਨਹੀਂ ਟੋਪੀ। ਲੋ ਫਿਰ ਫੜ।
ਗਰਮੀ ਆ ਗਈ ਇਹਨੂੰ।
ਆਦਤ ਦੇਖ ਲੈ ਹੈ।
ਤੈਂ ਕਾਹਤੇ ਲਾਈ ਐ?
ਸ਼ਿਵ ਨੇ ਕਾਹਤੇ ਲਾਈ ਆ?
ਲੈ
ਸ਼ੁਭ ਨਿਆਣੀ ਹੈ।
ਉਹ ਤਾਂ ਕੰਮ ਕਰਦੀ ਆ।
ਉਹਨੂੰ ਗਰਮੀ ਆ ਗਈ ਆ, ਗਿਰ ਗਿਆ ਇਹਦਾ ਰੁੱਖ ਗਿਰ ਗਿਆ, ਫੜਿਓ ਆ, ਰੁੱਕੀ ਖੜੀ ਆ।
ਓਏ ਉਹ ਲੁੱਕ ਗਿਆ, ਉਹ ਛੁਪਦਾ, ਉਹ ਛੁਪਦਾ ਲੁੱਕ ਗਿਆ।
ਲੈ,
ਦੇਖਿਆ, ਕੱਪੜੇ ਲਪੇਟ ਲੈ ਨਾ।
ਕੱਪੜੇ ਲਵੇਂਡੇ ਨੇ, ਕੰਮ ਥੋੜਾ ਕਰਨਾ ਮਾਂ ਵਰਗਾ।
ਤੂੰ ਕਿਤੇ ਕੱਪੜੇ ਲਵੇੜਦੀ ਫਿਰਦੀ ਆ। ਇੱਕ ਗੱਲ ਆ ਸ਼ੁਕਰ ਵੀ ਕੱਪੜੇ ਘੱਟ ਲਵੇੜਦੀ, ਕੰਮ ਕਰਦੀ।
ਦੇ ਤਾਂ ਉਹ ਵੀ ਗੇਰ ਦੇਣੀ ਕੁੜੀ, ਉਹ ਤੈਨੂੰ ਠਾਲਦੀ ਆ।
ਸਾਰੇ ਲਿਬੜ ਗਏ, ਹੁਣ ਨਹਾ ਕੇ ਆਇਆ। ਦੇਖਿਆ ਮਿੱਟੀ ਜਾਣ ਕੇ ਚੌੜ ਕਰਦਾ।
ਹੁਣ
ਕਰਨ ਪਹਿਲਾਂ ਹੀ ਨਹੀਂ ਸੁੱਕਦੇ ਹੈਗੇ ਪੁੱਤ ਧੋਤੇ ਹੋਏ।
ਫੁਕਰੀ ਜੀ ਮਰ ਜਾ, ਥੱਪੜ ਮਾਰਨਾ ਮੈਂ।
ਮਾਸੀ ਯਾਰ ਮਾਰੇ ਲੈ ਜਾ, ਆ ਜਾ ਆ ਜਾ।
ਹੁਣ ਮੇਰੇ ਨੂੰ ਇਹਨੇ ਧੱਕੇ ਮਾਰਨੇ ਆਏ, ਮੈਂ ਫੜ ਵੀ ਲੈਣਾ ਇਹਨੂੰ, ਢੋਲ ਵੀ ਲੈਣਾ ਇੱਥੇ।
ਦੇਖ ਲਾ ਮਾਸੀ, ਗਿਰਨਾ ਤੂੰ ਪਹਿਲਾਂ ਹੀ ਆ।
ਹਾਂ।
ਫਿਰ ਕਹੂੰਗੀ ਓਏ ਛੱਤ ਨੂੰ ਮੈਂ ਗਿਰ ਗਈ।
ਦੇਖੀ ਕਿਵੇਂ ਮਜ਼ਾਕ ਉਡਾਉਂਦੀ ਆ।
ਹੁਣ ਇਹਨੇ ਇਹਨੂੰ ਰਵਾਈ ਜਾਣਾ ਰੀਤ ਨੂੰ।
ਆ ਵਿੱਕੀ, ਮੈਂ ਕਹਿੰਦੀ ਬਸ ਕਰ, ਆਹ ਲੈ ਜਾ, ਇੰਨੇ ਗੇਰੇ ਹੁੰਦਾ ਪੰਡ।
ਨਹੀਂ ਨਹੀਂ
ਨਹੀਂ, ਇੱਕੋ ਪੰਡ ਜਾਣੀ ਆ, ਇੱਕ ਪਈ ਆ ਘਰੇ।
ਹਾਂ, ਇਹ
ਅੱਛਾ, ਬਸ ਫਿਰ ਇੱਕੋ ਜਾਣੀ। ਠੀਕ ਆ।
ਭਰ ਦੇ ਮਾਸੀ, ਹੋਰ ਭਰ ਤੈਨੂੰ।
ਉਹਦੇ ਹੱਥ ਪਰ ਦਾਤੀ ਮਰਾ ਦੀ ਤੂੰ, ਹੱਥ ਭਰਦੇ ਭਰਦੇ।
ਕੀ ਨਹੀਂ ਉਹ ਮੈਨੂੰ ਦੇ, ਉਹ ਮੈਨੂੰ ਦੇ।
ਤੁਸੀਂ ਵੀ ਇਹਨਾਂ ਵੱਲ ਧਿਆਨ ਨਾ ਦੇ, ਹੱਥ 'ਤੇ ਵੱਜ ਸਕਦੀ ਹੈ।
ਹੂੰ।
ਡੈਡੀ ਫੁੱਲ।
ਕਰੀ ਜਾਣਦੇ ਇਹਨਾਂ ਨੂੰ ਕਿਆ ਕਰਦੇ ਆ।
ਓਹ ਨਹੀਂ ਨਹੀਂ, ਮੈਂ ਕਿੱਥੇ
ਕਰਨਾ ਤੂੰ ਨਿਆਣਾ ਆ ਦੇਖ, ਇਹਨੇ ਹੁਣ ਦਾਤੀ ਮਰਾ ਲੈਣੀ ਤੀ।
ਹਾਂ, ਨਹੀਂ ਆਣਾ ਹੀ ਆਣਾ। ਹੋਰ ਆਹ ਵਿੱਚ ਫਸਿਆ ਤਾਂ ਮੈਂ ਖਿੱਚ ਲਿਆ, ਦਾਤੀ ਵੱਜ ਗਈ।
ਵੱਜ ਜਾਣੀ ਤੀ, ਉਹਨੇ ਕਿਹੜਾ ਕਹਿਤਾ ਵੱਜ ਗਈ, ਉਹਨੇ ਕਿਹਾ ਵੀ ਦਾਤੀ ਮਰਾ ਲੈਣੀ ਤੀ ਇਹਨੇ।
ਵੱਜ
ਚੌੜ ਨਹੀਂ ਕਰੀਦੀ ਹੁੰਦੀ ਇਹਦੇ ਨਾਲ ਕਦੇ ਵੀ।
ਬਾਹਰ ਨਿਕਲਾ।
ਕੋਈ ਨਹੀਂ ਯਾਰ, ਮੈਂ ਬਥੇਰੀਆਂ ਚੌੜਾ ਕਰ ਕਰਕੇ ਛੱਡੀਆਂ।
ਹੈਂ?
ਦੇਖੀ ਕਿਆ ਕਰਦਾ, ਫੁਕਰਾ ਨਹੀਂ ਹੈਗਾ।
ਆਏ ਹਾਏ ਹਾਏ, ਆ ਕੀ ਕਰਦੀ ਦੀ? ਕਿੰਨੀ ਟੌਰ ਆ!
ਕਰੀ ਕਰੀ
ਹਾਏ ਹਾਏ ਹਾਏ, ਕਿੰਨੀ ਟੌਰ ਆ ਕਾਕੇ ਦੀ!
ਲੈ ਲੈ ਲੈ,
ਦੇਖੋ ਦੇਖੋ, ਛੇਤੀ ਕਰੋ।
ਹੋਰ ਕਰੀ ਲੈ।
ਆ ਤੇਰੀ ਇੰਨੀ ਟੌਰ ਆ।
ਇਹ ਵੀ ਫੁਕਰੀ ਆ।
ਮਾਸੀ ਦੇ ਦੇ।
ਦੇ ਦੇ।
ਤੈਨੂੰ ਪਤਾ ਹੈ, ਉਰੇ ਆ।
ਕਤੇ ਘੁੰਮ ਜਾ।
ਆਹ ਕਰ ਦੇ। ਸ਼ੁਭ ਦੇ ਪਾਪਾ ਸ਼ੁਭ ਨੂੰ ਕਿਆ ਲੈ ਕੇ ਆਉਂਗੇ?
ਛੋਟਾ ਜਿਹਾ ਕੁੱਤਾ,
ਕਿਆ ਲੈ ਕੇ ਆਉਂਗੇ?
ਸਵੇਰੇ ਉਹਨਾਂ ਦਾ ਫੋਨ ਆਇਆ ਹੈ, ਉਹ ਕਹਿੰਦੇ ਪੁੱਤ ਮੈਂ ਤੈਨੂੰ ਕਿਆ ਲੈ ਕੇ ਆਵਾਂ?
ਹਾਂ,
ਕਹਿੰਦੀ ਛੋਟਾ ਜਿਹਾ ਕੁੱਤਾ ਲੈ ਕੇ ਆਇਓ ਪਾਪਾ ਮੇਰੇ ਜੋਗਾ। ਕੂਤਰਾ।
ਤੈਂ ਕਿਆ ਕਰਨਾ ਛੋਟਾ ਜਿਹਾ ਕੁੱਤਾ
ਛੋਟਾ ਜਿਹਾ ਕੁੱਤਾ ਉੱਥੇ ਬੰਨਣਾ ਮੈਂ।
ਬੰਨਣਾ?
ਏ ਏ ਏ, ਮੈਂ ਲਿਆ ਦੂੰਗਾ, ਕੋਈ ਨਹੀਂ। ਔਰੇ ਫਿਰਦੇ ਹੋਣੇ ਬਥੇਰੇ।
ਤੇਰੇ ਬੈੱਡ ਨਾਲ ਬੰਨਣਾ ਜਿੱਥੇ ਤੂੰ ਸੌਂਦੀ ਆ, ਠੀਕ ਆ?
ਯਾ
ਠੀਕ ਆ।
ਇਹ ਵੀ ਜਾਣਦੇ, ਆ ਜਾ।
ਹਾਂ, ਰੋਟੀ ਵੀ ਖਾਣੀ ਆ, ਬੂਬੂ ਵੀ ਪੀਣਾ।
ਖੰਡਾਉਂਦਾ ਜ਼ਿਆਦਾ ਕਰਨ ਤੂੰ ਆ ਕਿਆ ਕਰਦਾ? ਦੇਖਿਆ ਕੱਪੜੇ ਦੇਖਣੇ ਤਾਂ ਕੱਪੜੇ ਤਾਂ ਦੇਖਦੇ ਨਹੀਂ ਵੀ ਤੂੰ ਲਿਬੜਦੇ ਆ ਬਸ।
ਕੋਈ ਨਹੀਂ ਯਾਰ, ਕੱਖਾਂ ਨਾਲ ਕੋਈ ਲੋੜ ਪਿਆ ਨਹੀਂ।
ਲੈ,
ਲੈ
ਉਹ ਆਉਣੀ ਨਹੀਂ ਖੇਤ ਚ, ਉਹ ਵੀ ਵੱਟ ਤੋੜਤਾ, ਡੱਕਾ ਵੱਢਤਾ ਜਿਹੜਾ ਛੱਡਿਆ ਵਾ ਤਾਂ ਇੱਕ।
ਚੱਲ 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 ਮਾਸੀ, ਥੱਕ ਗਈ ਯਾਰ।
ਚਲੋ ਬਸ।
ਮੁੜ ਕੇ ਸਾਗ ਬਸ ਹੁਣ।
ਬਸ
ਬਸ ਸੰਦੀਪ, ਬਹੁਤ ਆ।
ਬਸ ਬਹੁਤ ਆ।
ਬਹੁਤ ਥੋੜਾ।
ਸਾਗ ਹੋ ਕੇ ਆਪਾਂ ਦੋ ਕੁ ਦਿਨ ਹੋਰ ਲੰਘ ਜਾਣ, ਫਿਰ ਦੇਖਦੇ।
ਹੂੰ।
ਸਾਨੂੰ ਵੀ ਵਹਿਮ ਜਿਹਾ ਪੈ ਗਿਆ ਸਾਗ ਨਾਲ।
ਯਾਰ, ਹੁਣ ਨਹੀਂ ਬਣਾਉਣਾ ਸਾਗ, ਮੈਂ ਥੱਕ ਗਿਆ ਖਾ ਖਾ ਕੇ।
ਐ ਲੈ ਝੂਠਾ।
ਕਿਹੜਾ ਤੂੰ ਧੱਕੇ ਨਾਲ ਸਾਹ ਪਹਿਲਾਂ ਕੌਲੀਆਂ ਚੱਟਤੀਆਂ।
ਕਰਨ ਵੀ ਚੌੜ ਨਾ ਕਰ,
ਉਹ ਯਾਰ ਤੂੰ ਮੰਮੀ ਕਿਹਾ ਨੀ ਤਾਂ ਨਹੀਂ ਮੈਂ
ਇਹਨੇ ਦਾਤੀ ਮਰਾ ਲੈਣੀ ਆ।
ਵੱਢਣ ਦੇ, ਇੱਕ ਮਿੰਟ, ਵੱਢਣ ਦੇ, ਵੱਢਣ ਦੇ, ਦੇਖਿਆ ਨੂੰ ਕਿਆ ਕਰਦਾ ਆ
ਚੱਲ ਮੜਾ ਜਿਹਾ ਦਿਖਾ ਦੇ, ਦਿਖਾ ਦੇ।
ਜੇ ਬੱਚੀ ਦਾ
ਦੇਖ।
ਮਰਾ ਨਾ ਲਈ, ਮਰਾ ਨਾ ਲਈ ਪਲੀਜ਼।
ਸਕੂਲ ਦਾ ਕੰਮ ਨਹੀਂ ਕਰਨਾ।
ਗੋਡਣੀਆਂ ਭਾਰ ਹੁਣੇ ਹੋ ਗਿਆ, ਦੇਖ ਲੈ, ਗੋਡਾ ਕਾਹਤੋਂ ਥੱਲੇ ਲਾਇਆ?
ਹੈਲੋ।
ਧਿਆਨ ਨਾਲ ਕਰਨ, ਤੈਂ ਸਾਡੇ ਵੱਲ ਹੀ ਧਿਆਨ ਦੇਣਾ।
ਨਹੀਂ ਕਰਨਾ।
ਲਾ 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 ਲਾ।
ਤੇਰੇ ਨਾਲ ਤਾਂ ਡੰਗਰ ਸਾਲਾ ਵਧੀਆ ਚੁੱਕ ਜਾਂਦੇ ਤੇ ਫੇਰ ਗੋਡਣੀ ਲਾ ਲਈ ਥੱਲੇ। ਆ ਜਾ, ਬਸ ਰਹਿਣ ਦੇ।
ਕਰਨ ਵੱਜੂਗੀ।
ਨਹੀਂ ਨਹੀਂ, I am ਬਹੁਤ ਯਾਰ।
ਬਸ ਬਸ, ਬਹੁਤ ਪੁੱਤ।
ਚੱਲ ਬਸ।
ਇਹ ਵੱਢ ਲੈਂਦਾ ਮੁੰਡਾ, ਇਹ ਤਾਂ ਵੱਢ ਲੈਂਦਾ ਹੈ।
ਦਾਤੀ ਉੱਥੇ ਰੱਖਿਆ। ਚਲੋ ਪੰਡ ਬਣਾ।
ਇਹ ਇੰਨਾ ਕੰਮ।
ਨਹੀਂ ਯਾਰ।
ਹਾਂ।
ਨਹੀਂ, ਟੋਪੀ ਚੱਕ ਆਪਣੀ।
ਇਹਨੂੰ ਉੱਥੇ ਜਾ ਕੇ ਬੰਨਿਓ ਪਹਿਲਾਂ, ਇੱਕ ਨਹੀਂ ਲੈ ਕੇ ਚਲੋ ਉਹਨੂੰ ਘੜੀਸਾ ਪਾ ਕੇ।
ਚਲੋ ਟੋਪੀ ਫੜੋ।
ਕਰਨ ਚੱਲ ਪਵਾ।
ਡੈਡੀ, ਆ ਨਿਸ਼ਾਨੀ ਰੱਖੋ।
ਕਰਨਾ ਆ ਜਾ।
ਚਲੋ ਚਲੋ।
ਵਿੱਕੀ ਨੂੰ ਫੜਾ ਦੋ ਟੋਪੀ।
ਲੈ ਫੜਾ ਟੋਪੀ।
ਮੈਂ ਚੁੱਕੂੰਗੀ।
ਤੂੰ ਚੱਕੂਗੀ?
ਹਾਂ ਲਓ ਡੈਡੀ, ਮੈਂ ਮੁਰਲੀ ਚੱਕਣ ਲੱਗਿਆ।
ਤੂੰ ਗੱਬੇ ਤੇ ਚੱਕ ਲਾ।
ਚਲੋ
ਅਯਾ ਮੈਂ ਚੁੱਕਾਂਗੀ।
ਆ ਜਾ, ਚਲੋ ਚਲ
ਆ ਜਾ, ਆ ਜਾ, ਗੱਬੇ ਤੇ ਚੱਕ, ਗੱਬੇ ਤੇ।
ਅਯਾ ਨਾ।
ਫੜ ਲੈ, ਫੜ ਲੈ।
ਡੈਡੀ, ਇਹ ਸ਼ਲਗਮ ਦੇਖੋ ਕਿਸੇ ਨੇ ਪੱਟੀ ਹੋਈ ਕਿੰਨੀ ਕੁ।
ਮੈਂ ਚਾਹਤੇ
ਆ ਦੇਖੋ ਸ਼ੁਭ ਜਿੰਨੀ ਕੁ ਕਿਸੇ ਨੇ ਸ਼ੁਭ ਦੇ ਕੰਮ ਪੱਟੀ ਹੋਈ।
ਆਲੂ ਆਲੂ ਉਤਾਨਾ ਉਦਾ।
ਹਾਂ
ਵੀਰ ਜੀ ਕਹੀਦਾ ਹੁੰਦਾ।
ਪੱਟ ਲਾ। ਆ ਪਈਆਂ, ਆ ਦੇਖ ਇੱਧਰ, ਆ ਪੱਟੀਆਂ ਹੋਈਆਂ, ਆ ਦੇਖ ਪਹਿਲਾਂ ਹੀ ਬਾਹਰ ਗਿਰੀ ਹੋਈ, ਚੱਕ ਲਾ।
ਉਹ ਕਾਹਨੂੰ ਯਾਰ, ਉਹ ਪੱਟਣ ਦਾ ਜਿਹੜੀ ਪੱਟਦੀ ਆ, ਉਹ ਇੱਕ ਪੱਟ ਕੇ ਤੂੰ ਹੀ ਦੇ ਦੇ ਉਹਨੂੰ, ਹੁਣ ਲੱਭਦੀ ਉਹ ਨਹੀਂ।
ਆ ਜਾ ਉਰੇ ਦੇ ਪੱਟਾ ਹੁਣ। ਆ ਬਈ ਆ ਦੇਖ, ਆ ਹੋਰ ਲੈਣੀ
ਮਿੱਟੀ ਦੇਖਿਆ ਕਿਹੜੀ, ਦੇਖਿਆ ਕਿਹੜੀ ਪੱਟੀ ਆ ਤੈਨੂੰ?
ਕੀ ਉੱਪਰ ਤੀ ਉਹ ਉੱਪਰ
ਇਹਨੂੰ ਤਾਂ ਉਹਦਾ ਸਮੇਤ ਚਾਹੀਦੀ ਆ।
ਉੱਪਰ ਉੱਪਰ ਵਾਲੇ ਨਾਲ।
ਆ ਲੈ ਰੀਤ, ਆ ਦੇ ਪੁੱਤ, ਆ ਗਏ ਆ ਗਏ, ਆ ਲੈ ਫੜ।
ਅੱਛਾ ਇਹ ਜਾਂਦੀ ਸੀ ਆ ਬਈ ਇੱਕ ਚੱਲ ਗਈ
ਐਂ ਕਹਿੰਦੀ ਐ। ਚੱਲ ਆ ਜਾ ਬਸ ਹੁਣ, ਬਹੁਤ ਆ, ਬਹੁਤ ਆ, ਉਹਦੀ ਸਬਜ਼ੀ ਭਾਜੀ ਬਣ ਜੂਗੀ, ਪੱਟ ਕੇ ਸਿੱਟਣੀ ਆ ਥੋੜੋ ਯਾਰ।
ਯਾਰ ਮੁੱਲੀ ਪਰੌਂਠੇ ਬਣਾਉਣੇ ਤੇ ਕੱਲ।
ਚੱਲ ਕੋਈ ਨਹੀਂ।
ਅਮਾ ਬੰਨਾ ਤਾਂ
ਕਿਆ ਬੰਨਣਾ ਤਾਂ ਓ
ਲੈ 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 ਲੈ,
ਬਰਫ ਦੀ ਕਿਣੀ ਆ। ਆ ਦੇਖੋ
ਨਾ ਛੇੜ ਇਹਨਾਂ ਨੂੰ ਪੁੱਤ ਯਾਰ,
ਆ ਦੇਖੋ।
ਆ ਜਾ ਤੂੰ।
ਪਈ ਰਹਿਣ ਦੇ ਨੂੰ।
ਹੈਲੋ ਯਾ ਮਾਮਾ ਨੂੰ।
ਔਰ ਦੇਖਿਆ, ਕਰਾਤਾ ਤਾਂ ਕੰਮ।
ਦੇਖੋ ਦੇਖੋ।
ਚੱਲ ਮੈਂ ਕਰਤਾ ਪੁੱਤ ਕੰਮ ਜਿਹੜਾ ਤੈਅ ਕਰਨਾ ਤਾਂ। ਚੱਲ ਹੋਰ ਨਹੀਂ ਹੈਗੀ, ਚੱਲ ਚੱਲ ਛੇਤੀ ਕਰ।
ਆ ਰਾ ਗਿਆ।
ਅੱਛਾ, ਜਾਣ ਕੇ ਉਹਦੇ ਸਾਹਮਣੇ ਕਰਦਾ।
ਅਪ
ਚੱਲ ਕਰਨ ਨੂੰ, ਚੱਲ ਬਾ ਹੋ ਗਿਆ ਹੋ ਗਿਆ, ਚੱਲ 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 ਰੀਤ, ਚੱਲ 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 ਚੱਲ। ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ, ਚੱਲ ਹੁਣ ਮਰ ਗਿਆ।
ਅਰੇ ਬੋਲ ਗਿਆ।
ਮੈਂ ਕਹਿੰਦਾ ਤੂੰ ਸਦਾਈ ਹੋਗਾ ਲੋਰ ਦੇਖ ਤੇਰੀ
ਕੋਈ ਡੱਕਾ ਤੋੜਿਆ ਨਹੀਂ, ਸਾਰੇ ਨਾਲ ਤੇ ਵੱਧ ਲਿਬੜ ਗਿਆ।
ਕੋਈ ਨਹੀਂ
ਰੀਤ ਨਾਲੋਂ ਵੀ ਜ਼ਿਆਦਾ।
ਹਾਂ ਚੱਲ ਪੁੱਤ ਚੱਲ,
ਤੋੜ ਲਿਆ ਕਰ ਕੋਈ ਡੱਕਾ। ਡੈਡੀ ਡੱਕਾ ਤੋੜਿਆ ਨਹੀਂ। ਇੱਕ ਡੱਕਾ, ਦੋ ਡੱਕਾ, ਤਿੰਨ ਡੱਕਾ, ਚਾਰ ਡੱਕਾ, ਪੰਜ, ਛੇ, ਸੱਤ, ਅੱਠ,
ਬਾਹੀ ਆ ਖੇਲਣਾ ਹੀ ਹੋਣੀ ਆ, ਤੇ ਕੰਮ ਤਾਂ ਕੋਈ ਹੋਣਾ ਨਹੀਂ।
ਨੌ, 10, 11, 11, 11 ਡੱਕੇ,
ਆਹੀ ਕੁਛ ਇਧਰ
ਓਏ ਮਿੱਟੀ ਪਾ ਗਈ ਮੂੰਹ ਚ ਉਹ ਡੰਗਰ।
12, 13, 14, 15, 16,
ਉਹ ਇਹਦੀ ਰੀਸ ਕਰਦੀ ਆ, ਦੇਖਿਓ।
ਸਕੂਟਰੀ ਮੋੜੂੰਗਾ ਹੁਣ, ਕਿਆ ਕਰੂੰਗਾ ਮੈਨੂੰ ਇਹ ਦੱਸੀ, ਮੋੜੂੰਗਾ ਕਿ ਨਹੀਂ?
18, 20, 21, 22, 23 ਡੱਕੇ ਤੋੜ ਲੈ। ਲੈ ਫੜ ਮੰਮੀ ਫੜ ਤੇਰੀ ਮੂਲੀਆਂ, ਕੱਲ ਨੂੰ ਬਣਾਣੇ ਮੂਲੀ ਵਾਲੇ ਪਰੌਂਠੇ।
ਨਾ ਉਹ ਪਹਿਲੇ ਰਿਸ਼ਵਤ ਦੇਤੀ।
ਚੱਲ
ਮੈਨੂੰ ਸਾਰਾ ਪਤਾ ਇਹਦੇ ਦਿਮਾਗ ਦਾ ਵੀ ਮੈਂ ਪਿਆਰ ਨਾਲ ਫੜਾ ਦੇਵਾਂ। ਕੱਲ ਨੂੰ ਕਹਿੰਦੀ ਮੰਮੀ ਜਿਹੜੀ ਤੇਰੀ ਮੁੱਲੇ ਫੜਾਈਆਂ ਤੇ ਉਹਨਾਂ ਦੇ ਪਰੌਂਠੇ ਪਕਾਤੇ ਤੇ ਮੈਂ ਨਹੀਂ ਬਣਾਉਂਦੀ ਸਬਜ਼ੀ ਨਾ ਖਾ ਲਈ।
ਇਹ ਕਿਹੜਾ ਕਹਿਣਾ ਮੰਨਦਾ ਆਪਣਾ?
ਲੋ ਲੋ।
ਹਾਂ
ਇਹਨੇ ਕੰਮ ਨਹੀਂ ਕਰਿਆ ਅੱਜ ਸਕੂਲ ਦਾ।
ਅੱਛਾ ਕੋਈ ਨਹੀਂ ਯਾਰ, ਕੋਈ ਨਹੀਂ।
ਚਲੋ ਆਲੋ ਆਲੋ ਆ
ਚਲੋ ਜੀ, ਚਕਾਓ ਜੀ, ਆ ਜਾ।
ਇਹ ਕਹਿੰਦੀ ਮੇਰੀ ਸਲਗਮ ਫੜ ਲਾ।
ਆ ਜਾ।
ਚਲੋ।
ਇਹਨੇ ਸਲਗਮ ਵਾਲਾ ਪਰੌਂਠਾ ਖਾਣਾ।
ਡੈਡੀ, ਬਾਈ ਬਾਈ ਡੱਕੇ ਤੋੜੇ।
ਚੱਲੋ ਹਲੋ।
ਇਹ ਕਹਿੰਦੀ ਮੈਂ ਹੀ ਚਕਾ ਦੇਵਾਂ।
ਵਿੱਕੀ, ਤੈਨੂੰ ਵੀ ਫੜਨੀ ਪੈਣੀ ਸਕੂਟਰੀ।
ਨਾ ਨਾ, ਦੇਖ।
ਮੈਂ ਦੇਖੂੰਗੀ।
ਦੇਖ ਦੇ ਕੁਛ।
ਕਾਰਨ ਤੇ ਹੀ ਲੈ ਕੇ ਜਾ ਹੋਣੀ ਇਹ।
ਇਹ ਸ਼ੁਭ ਛੱਡ ਤਾਂ ਸਹੀ ਯਾਰ,
ਨਾ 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 ਨਾ, ਇਹ
ਨਹੀਂ ਤੇ
ਇਹਨੂੰ ਤਾਂ ਹਟਾ ਸੰਦੀਪ।
ਪਾ ਛੋਰੇ ਨਹੀਂ।
ਚੱਲ।
ਏ ਰੀਤ ਦਾ ਪਤੀ ਗੱਬੇ।
ਇਹਨੂੰ ਥੱਲੇ ਦੱਬ ਤੇ ਦਾ ਪੰਡ 10 ਵਾਰ ਗੇਰ ਲਈ ਰਸਤੇ 'ਚ, ਇਹਦੇ ਉੱਪਰ ਬੈਠ ਪੰਡ ਦੇ।
ਇਹਨੂੰ ਆਏ ਦੇ ਲੈ, ਉੱਪਰ ਦੇ ਲੈ, ਉੱਪਰ ਬਹਿ ਜਾ, ਉੱਪਰ ਬਹਿ ਜਾ ਪੰਡ ਦੇ।
ਖੜਾ ਹੋ।
ਚੱਲ। ਹਾਂ।
ਹੁਣ ਦੇਖ ਤੂੰ ਗਏ ਤਾਂ ਸਕੂਟਰੀ ਉਹ ਗੇਰ ਲੈਣੀ, ਜਿਹੜੇ ਹਾਲਾਤ ਆ ਤੇਰੇ ਰਹਿਣ ਦੇ ਕਾਰਨ।
ਨਹੀਂ, ਖੜ ਜਾਓ।
ਰਹਿਣ ਦੋ ਜੀ, ਤੁਸੀਂ ਲੈ ਜਾਓ।
ਹਾਂ,
ਚੌੜ ਦੀ ਚੌੜ ਨਿੰਮੂ ਦੇ ਮੁੰਡੇ ਦੇ ਸੱਟ ਵੱਜੂਗੀ।
ਨਹੀਂ, ਇਹਨੂੰ ਥੋੜਾ ਜਿਹਾ ਪਿੱਛੇ ਨੂੰ ਕਰੋ, ਪਿੱਛੇ ਨੂੰ ਆ ਚੀਜ਼ ਨੂੰ।
ਨਹੀਂ ਨਹੀਂ, ਵਿੱਕੀ ਨੇ ਲੈ ਜਾਣੀ ਦੀਦੀ।
ਨਹੀਂ, ਪਲੀਜ਼।
ਖੜ ਜਾ ਲੈ।
ਨਹੀਂ ਲੈ ਕੇ ਜਾ ਹੋਣੀ ਕਰਨ।
ਬਸ ਬਸ, ਹੋ ਗਿਆ, ਹੋ ਗਿਆ, ਲੋ।
ਚੱਲ ਆ ਗਏ ਤੇਰੇ ਮਗਰ।
ਜੇ ਇਹਨੇ ਹੋਰ ਨਾ ਲੱਗੇ ਨਹੀਂ ਗੇਰ।
ਚੱਲ ਆਪਾਂ ਪਿੱਛੇ ਹੀ ਆ, ਪਿੱਛੇ ਹੀ ਆ ਆਪਾਂ। ਚੱਲ।
ਬਸ ਹੁਣ ਹੋਰ ਤਾਂ ਨਹੀਂ ਚਾਹੀਦੇ ਕੱਖ।
ਨਹੀਂ।
ਚਲੋ ਆ ਜਾਓ, ਇਹਦੇ ਮਗਰ ਮਗਰ ਚੱਲੋ।
ਵਾਹਿਗੁਰੂ ਵਾਹਿਗੁਰੂ ਕਰਦਾ ਜਾ।
ਸ਼ਲਗਮ ਲੈ ਲਈ ਉਹਦੀ।
ਇਹੀ ਨਹੀਂ ਜਾਣ ਚਾਹੁੰਦੇ ਜੀ।
ਇਹ
ਕਿਆ ਹੁਣ ਕਿਆ ਕਹਿੰਦਾ ਤੂੰ?
ਮੈਂ ਕਿਹਾ ਵਿਆਹ ਕਿੱਥੇ ਹੋਇਆ ਤਾ ਦੀਦੀ ਦਾ? ਹਾਂ, ਕਿੱਥੇ ਹੋਇਆ ਤਾ? ਕਹਿੰਦੇ
ਆ ਉੱਥੇ ਹੋਇਆ ਤਾਂ ਦੱਸ, ਹੁਣ ਇੱਥੇ ਡਲਾ ਗੇਰ ਕੇ ਦੱਸੂਗੀ ਇਹ।
ਤੂੰ ਵੀ ਰੱਖ।
ਰਹਿਣ ਦੇ ਕਰਨ, ਕਣਕ ਚ ਨਾ ਵੜ ਯਾਰ।
ਉਹ ਉੱਥੇ ਹੋਇਆ ਤਾ। ਟੈਂਟ ਉਰੇ ਹਲਵਾਈ ਤੇ ਉੱਥੇ ਟੈਂਟ ਲੱਗਿਆ ਹੋਇਆ ਤਾ ਨਾ?
ਇੱਥੇ ਨਹੀਂ ਲੱਗਿਆ ਯਾਰ।
ਹੂੰ।
ਉੱਥੇ ਤਾਂ ਨਾ।
ਉੱਥੇ ਲੱਗਿਆ ਯਾਰ, ਤੇ ਉੱਥੇ ਉੱਥੇ ਲੱਗਿਆ।
ਹਾਂ, ਆ ਜਾ, ਆ ਜਾ, ਚੱਲ ਫਿਰ।
ਮੰਮਾ ਚੱਲ ਗਏ।
ਹਾਂ, ਮੰਮਾ ਚੱਲ ਗਏ।
ਪਹਿਲਾਂ ਜਦ ਵੀ ਚੱਲ, ਪਹਿਲਾਂ ਵੀਡੀਓ ਬੰਦ ਤੇ ਉਰੇ ਆ ਕੇ ਗਿਰ ਗਈ। ਉਹ ਦੇਖ ਮੰਮੀ, ਉਹ ਜਾਂਦੀ ਮੰਮੀ, ਨੱਠ ਜਾ, ਚੱਲ ਆ ਦੇਖਿਓ।
ਨਾ, ਪਤਾ ਨਹੀਂ ਕਿਆ ਕਿਆ ਚੱਕੀ ਜਾਂਦੀ, ਕਿਆ ਕਿਆ ਨਹੀਂ।
ਨੱਬੂ, ਕੱਲ੍ਹ ਨੂੰ ਆਪਾਂ ਨੇ ਕਿਆ ਖਾਣਾ?
ਨਿਕਲਿਆ ਕਰ ਜਾ।
ਲਾਗ ਹੋ ਜਾ ਪੁੱਤ, ਮੋਟਰਸਾਈਕਲ ਆ ਗਿਆ, ਫੜ ਲੈ ਇਹਨੂੰ। ਕਿਆ ਕਰਦੀ ਹਰੀਤ? ਕੱਪੜੇ ਸਾਰੇ ਲਿਬੜ ਜਾਣੇ ਤੇਰੇ।
ਨਹੀਂ ਬੇਰੇ।
ਲਿਬੜ ਕੇ ਦੇਖ,
ਖੜ ਜਾ, ਖੜ ਮੈਂ ਆ ਗਈ।
ਲਿਬੜ ਗਏ ਸਾਰੇ। ਹਾਂ,
ਆ ਗਈ, ਆ ਗਈ, ਆ ਗਈ।
ਉਹ ਨਹੀਂ ਲਿਪੜਾ।
ਕਰਦੀ ਕਿਆ ਤੂੰ?
ਕਿਆ ਕਰਦੀ ਹੈ ਇਹ?
ਹਾਂ, ਇਹ ਟਿੱਡੀ ਕਿਆ ਕਰਦੀ ਆ?
ਮੰਮਾ ਕਹਿ ਰਹੀ ਆ।
ਕਿਆ ਖੇਲਦੀ ਆ?
ਆਰੇ ਕੋ ਕੱਟ ਗਿਆ।
ਡੰਡਾ ਕਿੱਥੇ ਆ? ਆ ਲਿਬੜ ਗਈ।
ਲੈ, ਇਹੀ ਉਹ ਨਹੀਂ ਮਾਣ, ਲੈ ਡੰਡਾ ਆਪ ਲੈ ਕੇ ਆਈ ਕਹਿੰਦੀ।
ਮੈਨੂੰ ਦਿਖਾਉਣ ਆਈ ਆ, ਦੇਖੋ ਜੀ। ਆਪਣੀ ਮੰਮੀ ਬਣੂ ਡੰਡਾ ਚੱਕੂਗੀ ਤੂੰ, ਤੈਨੂੰ ਸਕੂਲ ਲਾਉਂਗੀ ਹੁਣ।
ਦੇਖ ਰੱਪੜ।
ਹੂੰ।
ਉੱਪਰ ਜਾ ਕੇ ਮੰਮਾ ਤਾਂ ਬੂਟ।
ਚੇਂਜ ਕਰਾ ਲਈ।
ਹੂੰ। ਕਾਤੇ?
ਚੱਲ ਜਾ ਜਾ। ਡੰਡਾ ਮਾਰੂ, ਸੁਣ ਲਿਆ?
ਹੌਲੀ ਹੌਲੀ।
ਕਿੱਡੀ ਜੀ।
ਚੜ੍ਹ ਤਾਂ ਜਾਂਦੀ ਆ, ਉਤਰਦੀ ਨਹੀਂ ਜੀ ਗੱਲੀ ਇੱਧਰ ਨੂੰ ਇਹ।
ਲੋ ਹੀਰੋ ਹੋਂਡਾ ਕਰੋ ਪਿੱਛੇ ਨੂੰ।
ਹਾਂ, ਇਹ ਪਾਈਪ ਚ ਨੂੰ ਬੋਲਦੀ ਆ। ਜਾ ਤੂੰ ਉੱਪਰ ਜਾ। ਆਹ ਕਿਆ ਹੁੰਦਾ ਇਹ? ਕਿਹੜੀ ਭਾਸ਼ਾ ਹੈ ਤੇਰੀ ਇਹ? ਪਤਾ ਨਹੀਂ ਕਿਆ ਕਹੀ ਆ।
ਹਾਂ। ਲੜਾਕੀ ਹਾਂ ਲੜਾਕੋ।
ਲਓ ਜੀ, ਆਪਣਾ ਬੁਲਟ ਮੋਟਰਸਾਈਕਲ ਤਿਆਰ ਆ।
ਟੋਕਰਾ ਵੀ ਤਿਆਰ ਹੈ।
ਟੋਕਰਾ ਵੀ ਤਿਆਰ ਆ, ਭਰਿਆ ਪਿਆ ਹੈ।
ਡੇਢ ਕੁ ਟੋਕਰੀ ਉਹ ਆ।
ਚੱਲ ਮੈਂ ਸੱਟਾਂ ਜੀ ਪਹਿਲਾਂ ਤੁਹਾਨੂੰ।